ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਜੋਨੀ ਕਪੂਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਸਰ, ਗੁਰੂ ਹਰਸਹਾਏ ਦੇ।
ਤੇ ਕੀ ਰੰਜਿਸ਼, ਜਿਹੜਾ ਹਮਲਾ ਹੋਇਆ, ਕਿਹਨੇ ਕੀਤਾ ਤੇ ਕਿਉਂ?
ਇਹ ਸਰ ਲੜਕਾ ਹੈਗਾ ਸੂਰਜ ਕੁਮਾਰ ਪੁੱਤਰ ਸ਼ਾਮ ਲਾਲ, ਗੁਰੂ ਹਰਸਹਾਏ ਦਾ ਹੀ ਹੈ ਤੇ ਇਹ ਐਮਐਲਏ ਦੇ ਨਾਲ ਅਟੈਚ ਹੋ ਕੇ ਸਾਡੇ ਤੇ ਸਾਡੇ ਪਰਿਵਾਰ ਤੇ ਕਾਫੀ ਦੇਰ ਤੋਂ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਐਸਐਸਪੀ ਮੈਡਮ ਨੂੰ ਲਿਖਤੀ ਰੂਪ 'ਚ ਵੀ ਤੇ ਮਿਲ ਕੇ ਵੀ ਇਸ ਬਾਰੇ ਅਸੀਂ ਪਹਿਲਾਂ ਹੀ ਜਾਣਕਾਰੀ ਦੇ ਚੁੱਕੇ ਸੀਗੇ ਤੇ ਐਮਐਲਏ ਦੇ ਨਾਲ ਸਾਡੇ ਪਰਿਵਾਰ ਦੇ ਕਾਫੀ ਦੇਰ ਤੋਂ ਜਿਹੜੇ ਆ ਚੱਲ ਰਹੇ ਸੀਗੇ ਔਰ ਕੋਰਟ 'ਚ ਕੇਸ ਚੱਲ ਰਹੇ ਸੀ ਤੇ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਕਰਕੇ ਉਹਨਾਂ ਨੇ ਇਹ ਸਾਰਾ ਰੰਜਿਸ਼ ਨੂੰ ਅੰਜਾਮ ਦਿੱਤਾ ਜੀ।
ਕੀ ਵਜ੍ਹਾ ਕੀ ਸੀਗੀ?
ਵਜ੍ਹਾ ਸਰ ਇਹੀ ਹੈ, ਸਾਡੀ ਫਰਮ ਨੇ ਐਮਐਲਏ ਨੂੰ ਇਲੈਕਸ਼ਨਾਂ ਟਾਈਮ ਫੰਡਿੰਗ ਕੀਤੀ ਸੀਗੀ ਤੇ ਹੁਣ ਅਸੀਂ ਉਹਨਾਂ ਦੇ ਰਿਕਵਰੀ ਸੂਟ ਕੇਸ ਪਾਇਆ ਹੋਇਆ ਸੀ, ਉਹਨਾਂ ਨੇ ਉਧਾਰੇ ਲਏ ਸੀ ਪੇਮੈਂਟ ਸਾਡੇ ਕੋਲੋਂ ਤੇ ਉਹ ਕੇਸ ਹਾਰਨ ਜਾ ਰਹੇ ਨੇ ਤੇ ਉਹ ਇਸ ਚੀਜ਼ ਦੀ ਹੜਬੜਾਹਟ ਦੇ ਵਿੱਚ ਉਹ ਆਪਦੇ ਗੁੰਡਿਆਂ ਨੂੰ ਭੇਜ ਕੇ ਤੇ ਹਮਲਾ ਕਰਾ ਕੇ ਸਾਨੂੰ ਦਬਾਉਣਾ ਚਾਹੁੰਦੇ ਨੇ।
ਐਮਐਲਏ ਕੌਣ ਹੈ ਤੇ ਕਿਹਨੂੰ ਪਾ?
ਐਮਐਲਏ ਫੌਜਾ ਸਿੰਘ ਸਰਾਰੀ, ਸਾਬਕਾ ਮੰਤਰੀ ਜਿਹੜਾ ਪੰਜਾਬ।
ਇਹ ਗੁੰਡਾਗਰਦੀ ਤਾਂ ਸਰਕਾਰ ਆਪ ਕਹਿ ਰਹੀ ਬਿਲਕੁਲ ਨਹੀਂ ਹੋਣ ਦਿਆਂਗੇ, ਸਰਕਾਰ ਹੀ ਕਰਾਉਣ ਲੱਗ ਪਈ ਤੇ ਕੀ ਆਮ ਲੋਕਾਂ ਦੇ?
ਆਮ ਲੋਕਾਂ ਦਾ ਸਰ ਤੁਸੀਂ ਦੇਖ ਲਓ ਹੁਣ ਇਹਦੇ ਉੱਤੇ ਹੁਣ ਅਸੀਂ ਕੀ ਕਹਿ ਸਕਦੇ ਹਾਂ ਜੀ।
ਕੀ ਆਮ ਲੋਕ ਕਿਵੇਂ ਸੁਰੱਖਿਅਤ ਹੋਣਗੇ, ਸਰਕਾਰ ਹੀ ਗੁੰਡਾਗਰਦੀ
ਦੇਖ ਲਓ ਸਰ, ਐਮਐਲਏ ਖੁਦ ਗੁੰਡਾਗਰਦੀ ਤੇ ਉਤਰਿਆ ਹੋਇਆ। ਸਾਡੇ ਤੇ ਸਾਡੇ ਪਰਿਵਾਰ ਨੂੰ ਬੜੇ ਲੰਬੇ ਸਮੇਂ ਤੋਂ ਖੰਸ਼ਾ ਸੀ ਵੀ ਇਹ ਇਸ ਤਰ੍ਹਾਂ ਦੀ ਹਰਕਤ ਕਰਨਗੇ, ਜਿਹਦੇ ਬਾਰੇ ਅਸੀਂ ਸਮੇਂ-ਸਮੇਂ ਤੇ ਪ੍ਰਸ਼ਾਸਨ ਨੂੰ ਇਸ ਚੀਜ਼ ਬਾਰੇ ਜਾਣਕਾਰੀ ਵੀ ਦਿੰਦੇ ਰਹੇ ਹਾਂ ਤੇ ਸਾਡੇ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਪਹਿਲਾਂ ਤੋਂ ਰਿਟ ਵੀ ਪਾਈ ਗਈ ਸੀ ਇਸੇ ਮਸਲੇ ਤੇ, ਪਰ ਉਹ ਅਜੇ ਮਸਲਾ ਪੈਂਡਿੰਗ ਚੱਲ ਰਿਹਾ ਸੀ ਤੇ ਇਹਨਾਂ ਨੇ ਆਸ ਵਾਰਦਾਤ ਨੂੰ ਅੰਜਾਮ ਦਿੱਤਾ ਅੱਜ।
ਤੇ ਪੁਲਿਸ ਨੇ ਕੋਈ ਗੱਲਬਾਤ ਸੁਣੀ ਕਿ ਪੁਲਿਸ ਉਹਨਾਂ ਦਾ
ਨਹੀਂ ਸਰ, ਹਜੇ ਪੁਲਿਸ ਵੱਲੋਂ ਕੋਈ ਵੀ ਜਿਹੜੀ ਇਹ ਪ੍ਰਤੀਕਿਰਿਆ ਨਹੀਂ ਲਈ ਗਈ ਸਾਡੀ।
ਅਜੇ ਕੋਈ ਨਹੀਂ ਲਈ?
ਨਹੀਂ।
ਹੁਣ ਕੀ ਮਾਨ ਸਾਹਿਬ ਕੀ ਅਪੀਲ ਕਰਨਾ?
ਮਾਨ ਸਾਹਿਬ ਨੂੰ ਇਹੀ ਅਪੀਲ ਕਰਾਂਗੇ ਸਰ ਵੀ ਜਿਹੜੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਇਹੋ ਜਿਹੇ ਐਮਐਲਏ ਨੱਥ ਪਾਈ।
ਇਹੋ ਹੀ ਐਮਐਲਏ ਨੂੰ ਤਾਂ ਨੱਥ ਪਾਣੀ ਚਾਹੀਦੀ ਹੈ ਸਰ, ਬਿਲਕੁਲ। ਅਸੀਂ ਐਮਐਲਏ ਸਾਹਿਬ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਨੂੰ ਵੀ ਇਹੀ ਅਪੀਲ ਕਰਾਂਗੇ ਵੀ ਇਹਨਾਂ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਸੂਰਜ ਕੁਮਾਰ, ਪ੍ਰਧਾਨ ਟਰੱਕ ਯੂਨੀਅਨ ਗੁਰੂ ਹਰਸਹਾਏ ਜੀ। ਮੇਰਾ ਪਿਛਲੇ ਦਿਨੀ ਰਾਜੂ ਕਪੂਰ ਤੇ ਉਹਦੀ ਫੈਮਿਲੀ ਨਾਲ ਵਿਵਾਦ ਚੱਲ ਰਿਹਾ ਸੀਗਾ ਜੀ ਕਮੈਂਟਰ ਨੂੰ ਲੈ ਕੇ, ਜਿਹਨੂੰ ਚੱਲਦੇ ਇਹਨਾਂ ਨੇ ਪਿਛਲੇ ਦਿਨੀ ਮੈਨੂੰ ਬਾਜ਼ਾਰ ਦੇ ਵਿੱਚ ਰੋਕ ਕੇ ਜਾਤੀ ਸੂਚਕ ਸ਼ਬਦ ਵੀ ਬੋਲੇ ਤੇ ਉਸ ਤੋਂ ਬਾਅਦ ਸਾਡੇ ਤੂੰ ਤੂੰ ਮੈਂ ਮੈਂ ਵੀ ਹੋਈ ਜੀ। ਬੀਤੀ ਰਾਤ ਕੱਲ੍ਹ ਮੈਂ ਇਹਨਾਂ ਤੇ ਕੰਪਲੇਂਟ ਕੀਤੀ ਜੀ, ਜਿਹਦੇ ਅਗੇਂਸਟ ਇਹਨਾਂ ਦੇ ਪਰਚਾ ਕੱਟਿਆ ਗਿਆ। ਉਹ ਪਰਚੇ ਨੂੰ ਇਹਨਾਂ ਨੇ ਰੱਦ ਕਰਾਉਣ ਲਈ ਮੇਰੇ ਤੇ ਦਬਾਅ ਬਣਾਉਣ ਵਾਸਤੇ ਅੱਜ ਮੈਨੂੰ ਇਹ ਜੋਨੀ ਕਪੂਰ ਦੇ ਨਾਲ ਤਿੰਨ ਚਾਰ ਜਣੇ ਅਣਪਛਾਤੇ, ਜਦੋਂ ਕਿ ਤਕਰੀਬਨ 3 ਵਜੇ ਮੈਂ ਟਰੱਕ ਯੂਨੀਅਨ ਨੂੰ ਜਾ ਰਿਹਾ ਸੀ, ਮੇਰੇ ਪਿੱਛੋਂ ਲਿਆ ਕੇ ਗੱਡੀ ਵਿੱਚ ਮਾਰੀ ਅਤੇ ਮੇਰੇ ਗਲ ਪੈ ਗਿਆ ਜੀ, ਮੇਰੇ ਨਾਲ ਕੁੱਟਮਾਰ ਕੀਤੀ, ਜਿਹਨੂੰ ਚੱਲਦੇ ਮੇਰੀ ਬਾਂਹ ਤੇ ਬਹੁਤ ਜ਼ਿਆਦਾ ਸੱਟ ਵੱਜੀ ਹੈ ਜੀ। ਹੁਣ ਸਿਵਲ ਹਸਪਤਾਲ ਫਿਰੋਜ਼ਪੁਰ ਪਹੁੰਚੇ ਹਾਂ, ਦੇਖਦੇ ਹਾਂ ਜੀ ਕੀ ਬਣਦਾ।